ਇਹ ਜੋ ਤਸਵੀਰਾਂ ਦਿਖਾਈਆਂ ਜਾ ਰਹੀਆਂ, ਜ਼ਿਲ੍ਹਾ ਮੋਹਾਲੀ ਦੇ ਨਾਲ ਲੱਗਦੇ ਮੁੱਲਾਪੁਰ ਦੇ ਨੇੜਲੇ ਪਿੰਡ ਮਾਜਰੀ ਦੀਆਂ ਹੈਗੀਆਂ, ਜਿੱਥੇ ਇੱਕ BANK ਦੇ ਸਿਕਿਉਰਿਟੀ ਗਾਰਡ ਵੱਲੋਂ ਪਿੰਡ ਦੇ ਹੀ ਇੱਕ ਨੌਜਵਾਨ ਨੂੰ ਗੋਲੀਆਂ ਮਾਰ ਕੇ ਕਤਲ ਕਰ ਦਿੱਤੇ ਜਾਣ ਦੇ ਸਮਾਚਾਰ ਪ੍ਰਾਪਤ ਹੋਏ ਹਨ। ਦੱਸ ਦਈਏ ਕਿ ਮੌਕੇ ਤੋਂ ਹਾਸਲ ਹੋਈ ਜਾਣਕਾਰੀ ਅਨੁਸਾਰ ਮਨਵੀਰ ਸਿੰਘ ਆਪਣੀ ਮਾਤਾ ਦੇ ਨਾਲ ਯੂਨੀਅਨ ਬੈਂਕ ਆਫ ਇੰਡੀਆ, ਜੋ ਉਹਨਾਂ ਦੇ ਪਿੰਡ ਵਿਖੇ ਹੀ ਬ੍ਰਾਂਚ ਸਥਿਤ ਸੀ, ਉੱਥੇ ਗਿਆ ਹੋਇਆ ਸੀ ਔਰ BANK ਦੇ ਸਟਾਫ ਨਾਲ ਕਿਸੇ ਮਾਮੂਲੀ ਗੱਲ ਪਿੱਛੇ ਹੋਈ ਤਕਰਾਰ ਤੋਂ ਬਾਅਦ BANK ਦੇ ਸਿਕਿਉਰਿਟੀ ਗਾਰਡ ਗੁਰਵਿੰਦਰ ਸਿੰਘ ਵੱਲੋਂ ਮਨਵੀਰ ਸਿੰਘ ਨੂੰ ਗੋਲੀਆਂ ਮਾਰ ਦਿੱਤੀਆਂ ਗਈਆਂ, ਜਿਸ ਨੂੰ ਇਲਾਜ ਲਈ ਪੀਜੀਆਈ ਚੰਡੀਗੜ੍ਹ ਭੇਜਿਆ ਗਿਆ। ਪਰ ਦੱਸ ਦਈਏ ਕਿ ਸੂਤਰਾਂ ਅਨੁਸਾਰ ਮਿਲੀ ਜਾਣਕਾਰੀ ਅਨੁਸਾਰ ਜੇਰੇ ਇਲਾਜ ਮਨਵੀਰ ਸਿੰਘ ਦੀ ਮੌਤ ਹੋ ਜਾਣ ਦੇ ਸਮਾਚਾਰ ਪ੍ਰਾਪਤ ਹੋਏ ਹਨ। ਮੌਕੇ ਦੀਆਂ ਤਸਵੀਰਾਂ ਤੁਹਾਨੂੰ ਪਿੰਡ ਮਾਜਰੀ ਦੀਆਂ ਦਿਖਾਈਆਂ ਜਾ ਰਹੀਆਂ, ਜਿੱਥੇ ਪਿੰਡ ਵਿੱਚ ਸਨਸਨੀ ਫੈਲ ਗਈ ਔਰ ਮੌਕੇ ਤੇ ਪਹੁੰਚੀ ਪੁਲਿਸ ਵੱਲੋਂ ਸਿਕਿਉਰਿਟੀ ਗਾਰਡ ਗੁਰਵਿੰਦਰ ਸਿੰਘ ਨੂੰ ਗ੍ਰਿਫਤਾਰ ਕਰ ਲਏ ਜਾਣ ਦੀ ਗੱਲ ਸਾਹਮਣੇ ਆਈ ਹੈ ਔਰ ਮੌਕੇ ਤੇ ਪੁਲਿਸ ਮੁਲਾਜ਼ਮਾਂ ਨੇ ਤਫਤੀਸ਼ ਕਰਦੇ ਹੋਏ ਦੱਸਿਆ ਕਿ ਮਾਮੂਲੀ ਤਕਰਾਰ ਤੋਂ ਬਾਅਦ BANK ਮੁਲਾਜ਼ਮ BANK ਦੇ ਸਿਕਿਉਰਿਟੀ ਗਾਰਡ ਵੱਲੋਂ ਗੋਲੀ ਮਾਰ ਦਿੱਤੇ ਜਾਣ ਜਿਹੜੀ ਮੁੱਢਲੀ ਪੜਤਾਲ ਵਿੱਚ ਗੱਲ ਸਾਹਮਣੇ ਆਈ। ਬਾਕੀ ਉਹਨਾਂ ਵੱਲੋਂ ਤਫਤੀਸ਼ ਕਰਕੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਅੱਜ ਜੀ ਮੇਰਾ ਬੇਟਾ ਪਤਾ ਕਰਨ ਆਇਆ ਤਾ ਜੀ ਵੀ ਪੈਸੇ ਤੁਸੀਂ ਕਾਹਤੇ ਕੱਟਦੇ, ਕਾਹਤੇ ਨਹੀਂ ਜੀ।
ਹਾਂ।
ਮੁੰਡਿਆਂ ਨੂੰ ਜਾਣ ਨਹੀਂ ਦਿਆ ਅੰਦਰ ਜੀ।
ਹਾਂ।
ਫਿਰ ਉਹ ਸਿਕਿਉਰਿਟੀ ਗਾਰਡ ਨੇ ਬਾਹਰ ਕੱਢ ਕੇ ਜੀ ਗੋਲੀ ਚਲਾਤੀ ਛੋਟੀ।
ਨਹੀਂ, ਤੁਹਾਨੂੰ ਕਿਵੇਂ ਪਤਾ ਲੱਗਾ ਵੀ ਗੋਲੀ?
ਮੈਨੂੰ ਮੇਰਾ ਬੇਟਾ ਦੱਸਣ ਗਿਆ ਜੀ। ਕਹਿੰਦਾ, "ਮੰਮੀ ਜਲਦੀ ਆ ਜਾ ਵੀ ਗੋਲੀ ਚੱਲੀ।"
ਤੁਸੀਂ ਜਦੋਂ ਗੋਲੀ ਚੱਲੀ ਸੀ ਉਸ ਟਾਈਮ ਆਏ ਸੀ ਇੱਥੇ?
ਮੈਂ ਨਹੀਂ ਜੀ, ਮੈਂ ਕੁਛ ਤਾਂ ਆਪਣੀ ਨਿਗਾਹ ਕਰਕੇ ਹੀ ਮੈਨੂੰ ਕਹਾ ਨੇ ਬੀਪੀ ਦੀ ਪ੍ਰੋਬਲਮ, ਇਹਨਾਂ ਦੇ ਬੇਟੇ ਦੇ ਸਾਹਮਣੇ।
ਹਾਂ। ਅੱਛਾ।
ਹਾਂਜੀ, ਫਿਰ ਇਹਨਾਂ ਨੇ ਮੈਨੂੰ ਦੱਸਿਆ ਜਾ ਕੇ ਜਿਹੜੇ ਮੁੰਡੇ ਹਾਂਜੀ, ਮੇਰਾ ਅਕਾਊਂਟ ਨੰਬਰ ਹੈ ਜੀ।
BANK ਅਕਾਊਂਟ ਤੁਹਾਡਾ ਹੈ ਵਿੱਚ? ਠੀਕ ਹੈ।
ਤੁਹਾਡਾ ਪਤਾ ਕਰਨਾ ਸੀ।
ਕੀ ਕਰਨਾ ਸੀ, ਕੀ ਅਕਾਊਂਟ ਦਾ ਪਤਾ ਕਰਨਾ ਸੀ?
ਉਹ ਕਹਿੰਦੇ ਵੀ ਤੁਸੀਂ ਆਈ ਵਾਰੀ ਕਾਹਤੇ ਤੁਸੀਂ ਪੈਸੇ ਉਹ ਕੱਟਦੇ ਆ, ਕਾਹਤੇ ਉਹ ਕਰ ਰਹੇ ਵੀ ਤੁਸੀਂ ਪੈਨਸ਼ਨ ਕਿਉਂ ਨਹੀਂ ਦਿੰਦੇ ਹੈਗੇ ਪੂਰੀ?
ਅੱਛਾ।
ਵੀ ਤੁਸੀਂ ਆਹ ਮਤਲਬ ਦੱਸੋ।
ਕਿੰਨੀ ਪੈਨਸ਼ਨ ਲੱਗੀ ਹੋਈ ਤੁਹਾਨੂੰ?
ਮੈਨੂੰ ਜੀ 1500 ਮਿਲਦੀ, 1500 ਮੇਰੇ ਬੇਟੇ ਨੂੰ, ਮੈਂ
ਇਹਨੂੰ ਅਪਾਹਜ ਦੀ ਮਿਲਦੀ, ਤੁਹਾਨੂੰ ਵਿਧਵਾ ਪੈਨਸ਼ਨ?
ਹਾਂਜੀ।
ਠੀਕ ਹੈ।
ਮੈਨੂੰ ਇਹ ਪੜਦਾ ਜੀ ਗੈਰ ਮੇਰੇ ਬੇਟੇ ਨੂੰ ਮਿਲਦੀ, ਦੂਸਰੇ ਨੂੰ ਤਾਂ ਮਿਲਦੀ ਨਹੀਂ।
ਹਾਂ।
ਇਹਨਾਂ ਨੂੰ ਫਿਰ ਮੇਰੇ ਕਰਕੇ ਟੁੱਟ ਕੇ ਦੂਈ ਲੱਗੂਗੀ, ਹੈਂਡੀਕੈਪ ਵਾਲੀ ਲੱਗੂਗੀ।
ਹੈਂਡੀਕੈਪਟ ਤੇ, ਠੀਕ ਹੈ।
ਤਾਂ ਕਰਕੇ ਜੀ ਮੈਂ ਪੈਸਾ ਕਰਕੇ ਮੈਂ ਆਪਣੇ ਬੇਟੇ ਨਾਲ ਗੱਲ ਕਰੀ, ਉਹ ਕਹਿੰਦਾ, "ਮੰਮੀ," ਕਹਿੰਦਾ, "ਮੈਂ ਪਤਾ ਕਰਕੇ ਆਊਂਗਾ ਜੀ।" ਮੈਂ ਕਿਹਾ, "ਬਈ ਪੁੱਤ ਤੂੰ ਹੁਣ ਨਾ ਜਾ ਪਤਾ ਕਰਨ, ਜਿੱਦਣ ਮੈਂ ਤੀਜੀ ਪੈਨਸ਼ਨ ਕਢਾਊਂਗੀ ਵੀ ਉੱਦਣ ਪਤਾ ਕਰੂੰਗੀ।"
ਜਿੱਦਣ ਜੀ ਔਖਾ ਹੋਇਆ
ਫਿਰ ਉਹ ਮੁੰਡਾ ਦੂਆ ਜਿਹੜੇ ਗੋਲੀ ਲੱਗੀ ਹੈ ਜੀ, ਉਹ ਪਤਾ ਕਰਨ ਗਿਆ, ਕਹਿੰਦਾ ਜੀ ਮੈਨੂੰ
ਹਾਂ। ਤੁਹਾਡਾ ਇਹ ਦੱਸੋ ਜੀ, ਹੁਣ ਤੁਹਾਡਾ ਮੁੰਡਾ ਠੀਕ ਹੈ ਜੀ?
ਹਾਂਜੀ, ਮੇਰਾ ਮੁੰਡਾ
ਤੁਹਾਨੂੰ ਪਤਾ ਹੈ ਵੀ ਠੀਕ ਹੈ ਨਾ?
ਹਾਂਜੀ, ਪਰ ਜਿਹੜਾ ਮੁੰਡਾ ਗੋਲੀ ਲੱਗੀ ਹੈ, ਹਾਲੇ ਉਹਦਾ ਕੋਈ ਪਤਾ ਨਹੀਂ ਹੈਗਾ ਵੀ ਬਚ ਜੂਗਾ।
ਠੀਕ ਹੈ।
ਮੈਂ ਤਾਂ ਮਹਾਰਾਜ ਨੂੰ ਕਹਿੰਦੀ ਵੀ ਮਹਾਰਾਜ, ਪਰ ਉਹ ਪੁੱਤ ਬਚ ਜਾਏ, ਜਿਹੋ ਜਿਹਾ ਮੇਰਾ ਪੁੱਤ, ਉਹੋ ਜਿਹਾ ਹੀ ਉਹ ਪੁੱਤ।
ਤੇ ਤੁਹਾਡੇ ਅਕਾਊਂਟ ਦੇ ਬਾਰੇ ਇੰਨੇ ਜਣਿਆਂ ਨੂੰ ਆਉਣ ਦੀ ਕੀ ਲੋੜ ਸੀ? ਤਿੰਨ ਜਣੇ ਆਏ ਆ ਉਹ।
ਪਤਾ ਕਿਆ ਗੱਲ ਜੀ, ਮੈਂ ਤਾਂ ਹਲੇ ਆਪਣੇ ਬੇਟੇ ਨੂੰ ਇਹ ਗੱਲ ਕਰੀ ਸੀ, ਉਹ ਮੁੰਡਾ ਦੂਸਰਾ ਚੱਲਿਆ ਤਾਂ ਕਿਤੇ ਹੋਰ ਪਾਸੇ ਕੰਮ, ਮੈਨੂੰ ਨਹੀਂ ਜਾਂ ਪਤਾ ਜੀ ਵੀ ਮੁੰਡੇ ਨੇ ਉਹਨੇ ਫੋਨ ਕਰਿਆ, ਕਿਆ ਕਰਿਆ, ਕਿਆ ਨਹੀਂ।
ਕੋਈ
ਜਦ ਉਸਦੇ ਗੋਲੀ ਲੱਗੀ, ਮੇਰਾ ਬੇਟਾ ਮੈਨੂੰ ਘਰੋਂ ਦੱਸਣ ਗਿਆ।
ਤੁਹਾਨੂੰ ਆਪ ਨੂੰ ਤਾਂ ਪਤਾ ਹੋਣਾ ਨਾ ਵੀ ਸਾਡੇ ਅਕਾਊਂਟ ਦੇ ਵਿੱਚ ਇੰਨੇ ਪੈਸੇ ਆ, ਬੈਲੈਂਸ ਇੰਨੇ ਆ ਜਾਂ ਕਿਸ ਤਰ੍ਹਾਂ?
ਪਤਾ ਕਿਆ ਗੱਲ ਹੈ ਜੀ ਮੇਰੇ
ਪਹਿਲਾਂ ਕੌਣ ਕਢਾਉਣ ਆਉਂਦਾ? ਤੁਹਾਡਾ ਮੁੰਡਾ ਲੈ ਕੇ ਜਾਂਦਾ ਪੈਸੇ ਕਢਾ ਕੇ?
ਮੈਂ ਲੈ ਕੇ ਜਾਂਦੀ ਹਾਂ ਜੀ ਪਿਲਸਣ ਕਢਾ ਕੇ ਜੀ।
ਨਹੀਂ, ਫਿਰ ਤੁਸੀਂ ਆਪ ਕਿਉਂ ਨਹੀਂ ਪਹੁੰਚੇ ਉਸ ਟਾਈਮ, ਜੇ ਤੁਹਾਨੂੰ ਪਤਾ ਤਾਂ ਵੀ ਇਹ ਮੁੰਡਾ ਤੁਹਾਡਾ ਨਾਲ ਕਿਸੇ ਬੰਦਿਆਂ ਨੂੰ ਹੋਰ ਨੂੰ ਲੈ ਕੇ ਗਿਆ?
ਆਹ ਮੁੰਡਾ ਜੀ ਮੇਰਾ ਨਹੀਂ ਤਾਂ ਜਿਹੜਾ ਲੈ ਕੇ ਆਇਆ, ਬੁਲਾ ਕੇ ਲੈ ਕੇ ਆਇਆ ਮੁੰਡਾ, ਉਹ ਮਤਲਬ ਹੋਰ ਸੀ।
ਹਾਂ, ਅੱਛਾ, ਚਲੋ।
ਹਾਂਜੀ। ਨਹੀਂ, ਮੈਂ ਤਾਂ ਜੀ ਨਾ, ਮੈਂ ਤਾਂ ਦਰਖਾਸਤ ਦੇਣੀ ਸੀ, ਮੈਂ ਬੁਲਾ ਕੇ ਜਾ ਕੇ ਦਰਖਾਸਤ ਦੇਣੀ ਸੀ। ਮੈਂ ਪਹਿਲਾਂ ਤਾਂ ਸਰਪੰਚ ਬਚਣਾ, ਫਿਰ ਤੁਹਾਡੇ ਕੋਲ ਜਾਣਾ ਤਾਂ ਮੈਂ ਦਰਖਾਸਤ ਦੇਣੀ ਸੀ। ਇਹ ਆਈ ਵਾਰੀ ਹਰੇਕ ਦੇ ਪੈਸੇ।
ਤੁਹਾਨੂੰ ਲੱਗਦਾ ਕੋਈ BANK ਵਾਲਿਆਂ ਦੀ ਕੋਈ ਮਤਲਬ ਖਾਲਸਤਾਨੀ ਸੀ ਵੀ ਤਾਂ ਤੁਹਾਨੂੰ ਇਹ ਮੁੰਡੇ ਨੂੰ ਤੁਹਾਡੇ ਨੂੰ ਆਉਣਾ ਪਿਆ, ਤਾਂ ਇਹ ਹਾਦਸਾ ਵਾਪਰਿਆ?
ਨਹੀਂ ਜੀ, ਹੋਰ ਤਾਂ
ਨਹੀਂ, ਤੁਹਾਨੂੰ ਇਹ ਲੱਗਦਾ ਵੀ ਕੋਈ ਫਰਾਡ ਕਰਦੇ ਆ BANK ਵਾਲੇ ਕੋਈ ਪੈਸੇ ਨਾਲ ਤੁਹਾਡੇ ਨਾਲ?
ਇਹ ਹਰੇਕ ਗੱਲ ਇਹ ਕਰਦੇ ਜੀ, ਪੈਸਿਆਂ ਪਿੱਛੇ ਹੇਰਾ ਫੇਰੀ ਹਰੇਕ ਗੱਲ ਕਰਦੇ ਆ।
ਅੱਛਾ,
ਹਾਂਜੀ, ਹੋਰ ਬੈਂਕਾਂ ਮਾ ਕਿਸੇ ਮਾ ਨਹੀਂ ਹੋ ਰਿਹਾ ਜਿੰਨਾ ਹੀ ਇਸ ਮਾ ਹੋ ਰਿਹਾ।
ਚਲੋ ਕੋਈ ਨਹੀਂ, ਅਸੀਂ ਇਹ ਵੀ ਆਪਾਂ ਸਵਾਲ ਕਰਾਂਗੇ BANK ਮੈਨੇਜਰ ਨੂੰ ਵੀ ਕੀ ਕਹਿੰਦੇ ਨੇ। ਠੀਕ ਹੈ, ਧੰਨਵਾਦ ਤੁਹਾਡਾ ਬਹੁਤ।
ਠੀਕ ਹੈ ਵੀ।
ਸਰ, ਇਹ ਮੋਹਾਲੀ ਜ਼ਿਲ੍ਹੇ ਦੇ ਪਿੰਡ ਮਾਜਰੇ ਵਿੱਚ ਜੋ BANK ਦੇ ਵਿੱਚ ਦੱਸਿਆ ਗਿਆ ਗੋਲੀ ਚੱਲੀ ਹੈ, ਕੀ ਹੈ ਪੂਰਾ ਮਾਮਲਾ ਜੀ?
ਦੇਖੋ, ਇਹ ਜੀ ਆਪਣਾ ਨਾ ਜਿਹੜੇ ਮਾਜਰੇ ਦੇ ਹੈਗੇ ਸੀ ਜਿਹੜੇ ਦੋ ਮੁੰਡੇ, ਇਹਨਾਂ ਦਾ ਇੱਥੇ ਅਕਾਊਂਟ ਹੈਗਾ ਵਾ BANK ਦੇ ਵਿੱਚ ਇਹਨਾਂ ਦੇ ਮਦਰ ਦਾ। ਅਤੇ ਹਜੇ ਤੱਕ ਤਾਂ ਜਿਹੜੀ ਹੁਣੀ ਪਤਾ ਲੱਗਿਆ ਹੈ ਕਿ ਇਹਨਾਂ ਦੀ ਆਪਸ ਵਿੱਚ ਜਿਹੜਾ ਸਿਕਿਉਰਿਟੀ ਵਾਲਾ ਹੈ ਉਹਦੇ ਨਾਲ ਬਹਿਸ ਹੋਈ ਸੀ। ਬਹਿਸ ਹੋਣ ਕਾਰਨ ਜਿਹੜੀ ਆ ਫੁਟੇਜ ਵੀ ਅਸੀਂ ਕਢਵਾਈ ਆ ਹੁਣ ਉਹਦੇ ਵਿੱਚ, ਅਤੇ ਉਹਦੇ ਵੱਲੋਂ ਜਿਹੜੀ ਹੈਗੀ ਆ ਗੋਲੀ ਚਲਾਈ ਗਈ ਆ ਉਹਦੇ ਕੋਲੋਂ, ਅਤੇ ਉਹ ਹੁਣ PGI ਲੈ ਗਏ ਆ। ਬਾਕੀ ਦੀ ਤਫਤੀਸ਼ ਕਰਦੇ ਆ ਇਹਦੇ ਵਿੱਚ ਕੀ ਗੱਲਬਾਤ ਆਪਸ ਵਿੱਚ ਹੋਈ ਸੀ ਇਹਨਾਂ ਦੀ, ਕਿਹੜੀ ਗੱਲੋਂ ਇਹਨਾਂ ਦੀ ਜਿਹੜੀ ਲੜਾਈ ਹੋਈ ਆਪਸ ਵਿੱਚ, ਜਿਹਦੇ ਕਰਕੇ ਉਹਨੇ ਗੋਲੀ ਚਲਾਤੀ ਸੀ।
ਕਿੰਨੀਆਂ ਗੋਲੀਆਂ ਲੱਗੀਆਂ ਜੀ?
ਇੱਕ ਚਲਾਈ ਆ ਜੀ ਗੋਲੀ, ਉਹ ਮਨੀ ਮੁੰਡਾ ਦੱਸ ਰਿਹਾ ਜਿਹੜਾ ਮਾਜਰੇ ਦਾ ਹੈਗਾ ਏ, ਵੀ ਉਹਦੇ ਗੋਲੀ ਲੱਗੀ ਹੈ ਜਿਹੜੀ। ਅਤੇ ਬਾਕੀ ਜਾ ਕੇ ਇੱਕ ਵਾਰ PGI ਦੇਖਦੇ ਹਾਂ ਜੀ, ਉੱਥੋਂ ਰੋਕਾ ਆ ਗਿਆ ਵਾ ਅਗਲੇ।
ਇਹ ਕਿਸ ਤਰ੍ਹਾਂ ਦੀ ਤੁਹਾਨੂੰ ਕੀ ਲੱਗਦਾ ਕੋਈ ਲੁੱਟ ਖੋਹ ਦਾ ਹੋ ਸਕਦਾ ਮਾਮਲਾ ਜਾਂ ਕੋਈ ਆਏ ਸੀ ਜਾਂ?
ਮਾਮਲਾ ਜੀ ਕੋਈ ਲੁੱਟਣ ਦੇ ਇਰਾਦੇ ਨਾਲ ਆਏ ਸੀ ਨੌਜਵਾਨ ਜਾਂ ਕਿਵੇਂ?
ਨਹੀਂ, ਇਹਨਾਂ ਦੀ ਮਦਰ ਦਾ ਇੱਥੇ ਅਕਾਊਂਟ ਆ, ਜੋ ਅਜੇ ਤੱਕ BANK ਵਾਲਿਆਂ ਕੋਲ ਜਿਹੜਾ ਅੰਦਰ ਸਟਾਫ ਉਹਨਾਂ ਕੋਲ ਪੁੱਛਗਿੱਛ ਕੀਤੀ, ਉਹਨਾਂ ਨੇ ਇਹੀ ਗੱਲ ਕਹੀ ਕਿ ਇਹਨਾਂ ਦੀ ਆਪਸ ਵਿੱਚ ਕੋਈ ਬਹਿਸ ਹੋਈ ਸੀ ਵੀ ਗਲਤ ਬੋਲਣ ਕਰਕੇ ਕੁਛ ਵੀ ਸਾਨੂੰ ਵੀ ਤੁਸੀਂ ਗਲਤ ਔਖੇ ਭਾਰੇ ਬੋਲਦੇ ਆ, ਜਿਹਦੇ ਕਰਕੇ ਇਹ ਬਾਹਰ ਨਿਕਲ ਗਏ ਸੀ। ਪਰ ਸਿਕਿਉਰਿਟੀ ਵਾਲਿਆਂ ਨੇ ਜਿਹੜਾ ਫੁਟੇਜ ਦੇਖਿਆ ਬਾਹਰ ਆ ਕੇ, ਉਹਨੇ ਜਿਹੜੀ ਹੈਗੀ ਉਹਦੇ ਪਰ ਗੋਲੀ ਚਲਾਤੀ ਸੀ।
ਤੇ ਜੋ ਸਿਕਿਉਰਿਟੀ ਗਾਰਡ ਹੈ ਜੀ ਉਹ ਫਿਰ ਅਰੈਸਟ ਕੀਤਾ ਗਿਆ ਜਾਂ
ਹਾਂਜੀ, ਉਹਨੂੰ ਅਸੀਂ ਮੌਕੇ ਤੋਂ ਅਰੈਸਟ ਕਰ ਲਿਆ ਉਹਨੂੰ। ਅਜੇ ਦੇਖਦੇ ਹਾਂ ਜੀ ਅੱਗੇ ਉੱਥੋਂ ਕੀ ਉਹਦੇ ਆਉਂਦਾ ਅਤੇ ਅੱਗੇ ਕਾਰਵਾਈ ਕੀਤੀ ਜਾਊਗੀ ਜੀ।
ਵਾਈਪਰ ਵਗੈਰਾ ਜੀ?
ਵੈਪਨ ਉਹਦੇ ਕੋਲ ਹੀ ਸੀ ਜਿਹੜਾ ਹੈਗਾ, ਲਾਇਸੈਂਸੀ ਹੈਗਾ ਉਹਦੇ ਕੋਲ ਜਿਹੜਾ ਹੈਗਾ ਉਹ ਫਿਰ।
ਅੱਛਾ, ਜਿਹੜੇ ਨੌਜਵਾਨ ਦੀ ਗੋਲੀ ਲੱਗੀ ਹੈ ਜੀ, ਕਿਵੇਂ ਉਹਦੀ ਹਾਲਤ ਕਿਵੇਂ ਹੈ ਹੁਣ?
ਦੇਖੋ ਜੀ, ਸਾਨੂੰ ਇਨਫੋਰਮੇਸ਼ਨ PGI ਤੋਂ ਆਈ ਆ ਅਤੇ ਹੁਣ ਜਾ ਕੇ ਅਸੀਂ ਇੱਕ ਵਾਰ ਉੱਥੇ ਦੇਖਦੇ ਹਾਂ ਜੀ ਵੀ ਕੀ ਉਹਦੇ ਹਾਲਾਤ ਹੈਗੇ ਆ, ਉਸ ਹਿਸਾਬ ਨਾਲ ਜਿਹੜੀ ਬਣਦੀ ਕਾਰਵਾਈ ਕੀਤੀ ਜਾਊਗੀ ਜੀ।
ਇੱਕੇ ਨੌਜਵਾਨ ਦੇ ਲੱਗੀ ਉਹ?
ਇੱਕ ਦੀ ਲੱਗੀ ਅਜੇ ਤੱਕ ਜਿਹੜਾ ਹੈਗਾ ਵਾ ਇੱਕ ਦੇ।
BANK ਵਾਲਿਆਂ ਵੱਲੋਂ ਕੀ ਬਿਆਨ ਦਿੱਤੇ ਗਏ ਜੀ, ਕੋਈ ਲੁੱਟਣ ਦੇ ਇਰਾਦੇ ਨਾਲ ਉਹਨਾਂ ਨੂੰ ਕਿਹਾ?
ਨਹੀਂ, ਅਜੇ ਮੈਨੇਜਰ ਸਾਹਿਬ ਇਹਨਾਂ ਦੇ ਆਏ ਨਹੀਂ ਜੀ ਅਜੇ, ਉਹ ਜਿਹੜੇ ਅਜੇ ਰਸਤੇ ਵਿੱਚ ਆ। ਪਰ ਇਹਦੇ ਵਿੱਚ ਕੋਈ ਜੋ ਫੁਟੇਜ ਵੀ ਕਢਾਈ ਆ, ਕੋਈ ਲੁੱਟ ਦਾ ਇੱਦਾਂ ਦਾ ਕੋਈ ਹੈ ਨਹੀਂ, ਇਹ ਆਪਸ ਇਹਨਾਂ ਦੀ ਲੜਾਈ ਕਰਕੇ ਹੀ ਜਿਹੜਾ ਉਹਨੇ ਗੁੱਸੇ 'ਚ ਆ ਕੇ ਗੋਲੀ ਚਲਾਤੀ ਹੈ ਜੀ।
ਤੇ ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਹੁਣ ਅਸੀਂ ਉੱਥੋਂ ਇਨਫੋਰਮੇਸ਼ਨ ਆਈ ਆ, ਅੱਗੇ ਜਿਹੜੀ ਹੈਗੀ ਆ ਬਣਦੀ ਤਫਤੀਸ਼ ਕਰਕੇ ਜੋ ਵੀ ਆ FIR ਦਰਜ ਕਰਕੇ ਜਿਹੜੀ ਕਾਰਵਾਈ ਅਮਲ 'ਚ ਲਿਆਵਾਂਗੇ ਜੀ ਅੱਗੇ। Thank you.